ਅੱਗੇ ਫਰਮਾਉਣਾ ਕਰਦੇ ਆ, ਕੰਤ ਲਿਆ ਸੁਹਾਗਣੀ ਮੈਂ ਤੇ ਵੱਧ ਵੀ ਇਹ। ਕੰਤ ਦਾ ਭਾਵ ਪਤੀ, ਉਹ ਪ੍ਰਭੂ, ਸੁਹਾਗਣੀ ਦਾ ਭਾਵ ਹੈ ਚੰਗੇ ਭਾਗਾਂ ਵਾਲੀ। ਸੁਹਾਗ ਭਾਗ ਜਿਹਦਾ ਕਾਇਮ ਹੈ, ਚੰਗੇ ਭਾਗਾਂ ਵਾਲੀ। ਮੈਂ ਤੇ ਮੇਰੇ ਨਾਲੋਂ, ਵੱਧ ਵੀ ਦਾ ਭਾਵ ਚੰਗੀਆਂ। ਇਹ ਤਾਂ ਮੇਰੇ ਸਤਿਗੁਰੂ ਜੀ ਫਰਮਾਉਣਾ ਕਰਦੇ ਨੇ, ਪਾਤਸ਼ਾਹ ਕਹਿੰਦੇ ਜਿਨ੍ਹਾਂ ਚੰਗੇ ਭਾਗਾਂ ਵਾਲੀਆਂ ਇਹ ਜੀਵ ਆਤਮਾ ਨੇ, ਇਹ ਜੀਵ ਇਸਤਰੀਆਂ ਨੇ ਪ੍ਰਭੂ ਪਤੀ ਦਾ ਮਿਲਾਪ ਹਾਸਲ ਕਰ ਲਿਆ। ਜਿਨ੍ਹਾਂ ਜੀਵ ਆਤਮਾ ਨੂੰ ਉਹ ਪਰਮਾਤਮਾ ਦਾ ਮਿਲਾਪ ਹਾਸਲ ਹੋ ਗਿਆ, ਉਹ ਚੰਗੇ ਭਾਗਾਂ ਵਾਲੀਆਂ ਨੇ, ਤਾਂ ਫਿਰ ਉਹ ਮੈਥੋਂ ਚੰਗੀਆਂ ਨੇ। ਤੇ ਵੱਧ ਵੀ ਇਹ, ਉਹ ਮੇਰੇ ਨਾਲੋਂ ਚੰਗੀਆਂ ਨੇ, ਕਿਉਂਕਿ ਅਜੇ ਮੈਂ ਤਾਂ ਉਹਦੇ ਮਿਲਾਪ ਦੇ ਰਾਹ ਤੇ ਵੀ ਨਹੀਂ ਤੁਰੀ, ਮੈਂ ਤਾਂ ਅਜੇ ਗੁਰੂ ਦੇ ਦਰ ਤੇ ਜਾਣਾ ਸ਼ੁਰੂ ਨਹੀਂ ਕਰਿਆ, ਕੋਈ ਬਾਣੀ ਪੜ੍ਹਨੀ ਮੈਂ ਨਹੀਂ ਸ਼ੁਰੂ ਕਰੀ, ਕੋਈ ਕਥਾ ਵਿਚਾਰ ਮੈਂ ਨਹੀਂ ਸਰਵਣ ਕਰਨ ਲੱਗਿਆ, ਅਜੇ ਮੈਂ ਤਾਂ ਉਹਦੇ ਰਾਹ ਤੇ ਵੀ ਨਹੀਂ ਮਿਲਿਆ। ਪਰ ਜਿਨ੍ਹਾਂ ਨੇ ਆਪਣੇ ਮਾਲਕ ਪਰਮਾਤਮਾ ਦਾ ਮਿਲਾਪ ਹਾਸਲ ਕਰ ਲਿਆ ਉਹਦੀ ਸਿਫਤ ਸਲਾਹ ਦੇ ਰਾਹੀਂ, ਭਾਈ ਉਹ ਮੇਰੇ ਨਾਲੋਂ ਚੰਗੀਆਂ ਹਨ। ਹਮ ਨਹੀਂ ਚੰਗੇ ਬੁਰਾ ਨਹੀਂ ਕੋਏ, ਪ੍ਰਣਵਤ ਨਾਨਕ ਤਾਰੇ ਸੋਏ। ਤਾਂ ਭਾਈ ਜਿਹੜੇ ਵੀ ਗੁਰੂ ਦੇ ਦਰ ਤੇ ਹਾਜ਼ਰੀ ਭਰਦੇ ਐ, ਉਹ ਮੇਰੇ ਨਾਲੋਂ ਚੰਗੇ ਐ। ਜਿਹੜਾ ਕੋਈ ਬਾਣੀ ਨਾਲ ਜੁੜਿਆ ਹੈ, ਉਹ ਮੇਰੇ ਨਾਲੋਂ ਚੰਗਾ ਹੈ, ਕਿਉਂਕਿ ਮੈਂ ਤਾਂ ਅਜੇ ਉਹ ਰਾਹ ਹੀ ਨਹੀਂ ਤੁਰਿਆ ਹਾਂ।
ਸੇ ਗੁਣ ਮੁਝੈ ਨ ਆਵੜੀ, ਕੈ ਜੀ ਦੋਸ ਧਰਹੀ।
ਹਾਂ, ਪਾਤਸ਼ਾਹ ਕਹਿੰਦੇ ਸੇ ਗੁਣ ਮੁਝੈ ਨਾ ਆਵਈ, ਕੈ ਜੀ ਦੋਸ ਧਰੇਹੀ। ਤਾਂ ਫਿਰ ਜਿਹੜੇ ਗੁਣ ਉਹਨਾਂ ਪਰਮਾਤਮਾ ਦੇ ਮਿਲਾਪ ਵਾਲਿਆਂ ਦੇ ਅੰਦਰ ਨੇ, ਉਹ ਗੁਣ ਮੇਰੇ ਅੰਦਰ ਪੈਦਾ ਹੀ ਨਹੀਂ ਹੋਏ। ਅਜੇ ਮੈਂ ਉਹ ਗੁਣਾਂ ਤੋਂ ਹੀ ਸੱਖਣਾ, ਉਹ ਗੁਣ ਮੇਰੇ ਅੰਦਰ ਪੈਦਾ ਨਹੀਂ ਹੁੰਦੇ। ਪੈਦਾ ਕਦੋਂ ਹੋਣਗੇ? ਜਦੋਂ ਅਸੀਂ ਕੋਈ ਗੁਰੂ ਦੀ ਵਿਚਾਰ ਨਾਲ ਜੁੜਾਂਗੇ, ਰੱਬ ਦੇ ਘਰ ਦੀਆਂ ਗੱਲਾਂ ਨਾਲ ਜੁੜਾਂਗੇ, ਫੇਰ ਹੀ ਸਾਡੇ ਅੰਦਰ ਉਹਨਾਂ ਗੁਣਾਂ ਨੇ ਪੈਦਾ ਹੋਣਾ ਜਿਹੜੇ ਗੁਣਾਂ ਕਰਕੇ ਉਹ ਮਾਲਕ ਮਿਲਦਾ ਹੈ। ਅਜੇ ਸਾਡੇ ਅੰਦਰ ਉਹ ਗੁਣ ਹੀ ਨਹੀਂ ਪੈਦਾ ਹੋਏ। ਇਸ ਵਾਸਤੇ ਮੈਂ ਕਿਸ ਦੇ ਉੱਤੇ ਇਹ ਦੋਸ਼ ਥੱਪਾਂ, ਮੈਂ ਕਿਹਨੂੰ ਦੋਸ਼ ਦੇਵਾਂ?
ਕੈ ਜੀ ਦੋਸ਼ ਧਰੇਹੁ, ਮੈਂ ਕਿਹਨੂੰ ਇਹ ਦੋਸ਼ ਦੇਵਾਂ ਕਿ ਮੈਨੂੰ ਪ੍ਰਭੂ ਪਤੀ ਕਿਉਂ ਨਹੀਂ ਮਿਲਦਾ? ਕਿਉਂ? ਮੈਨੂੰ ਪਤਾ ਹੈ ਜਿਹੜੇ ਉਹਦੇ ਮਿਲਾਪ ਵਾਲੇ ਗੁਣ ਨੇ, ਉਹ ਤਾਂ ਮੇਰੇ ਅੰਦਰ ਅਜੇ ਪੈਦਾ ਹੀ ਨਹੀਂ ਹੋਏ ਹਨ।
ਜਿਨੀ ਸਖੀ ਸੋ ਰਾਵਿਆ, ਤਿਨਾ ਪੂਛੋਗੀ ਜਾਈ।
ਹਾਂ, ਬਾਦਸ਼ਾਹ ਕਹਿੰਦੇ ਜਿਨੀ ਸਖੀ ਸਹੁ ਰਾਵਿਆ, ਉਹ ਭਾਈ ਮੇਰੇ ਅੰਦਰ ਉਹ ਗੁਣ ਪੈਦਾ ਹੀ ਨਹੀਂ ਹੋਏ। ਇਸ ਕਰਕੇ ਜਿੰਨਾ ਵੀ ਸਖੀਆਂ ਨੇ ਆਪਣੇ ਮਾਲਕ ਨੂੰ ਮਿਲਣਾ ਕੀਤਾ, ਆਪਣੇ ਕੰਤ ਦੇ ਨਾਲ ਮਿਲਾਪ ਬਣਾਇਆ, ਮੈਂ ਵੀ ਉਹਨਾਂ ਨੂੰ ਜਾ ਕੇ ਪੁੱਛਾਂਗੀ ਤਾਂ ਤੁਸੀਂ ਆਪਣੇ ਕੰਤ, ਆਪਣੇ ਮਾਲਕ ਨਾਲ ਕਿੱਦਾਂ ਮਿਲਾਪ ਬਣਾਇਆ, ਕਿਹੜੇ ਗੁਣਾਂ ਕਰਕੇ ਤੁਹਾਡੇ ਮਾਲਕ ਨੇ ਤੁਹਾਨੂੰ ਅਪਣਾ ਲਿਆ। ਜਿਨੀ ਸਖੀ ਸਹੁ ਰਾਵਿਆ ਤਿਨ ਪੁੱਛੂੰਗੀ ਜਾਈ। ਹੁਣ ਮੈਂ ਉਹਨਾਂ ਸਹੇਲੀਆਂ ਨੂੰ ਜਾ ਕੇ ਪੁੱਛਾਂਗੀ ਜਿਨ੍ਹਾਂ ਨੇ ਪ੍ਰਭੂ ਪਤੀ ਦਾ ਮਿਲਾਪ ਪ੍ਰਾਪਤ ਕਰ ਲਿਆ ਹੈ।
ਪਾਏ ਲਗੂ ਬੇਨਤੀ ਕਰੋ, ਲੇਹੋਗੀ ਪੰਥ ਬਤਾਈ।
ਹਾਂ, ਪਾਤਸ਼ਾਹ ਕਹਿੰਦੇ ਉਹਨਾਂ ਦੇ ਕੋਲ ਇਹ ਪੁੱਛਣ ਵਾਸਤੇ ਉਹਨਾਂ ਦੇ ਮੈਂ ਪੈਰੀਂ ਲੱਗੂ। ਪਾਏ, ਪਾਏ ਦਾ ਭਾਵ ਪੈਰੀਂ ਲੱਗਣਾ। ਪਾਏ ਲੱਗੂ ਬੇਨਤੀ ਕਰੂੰ, ਲੇਹੂੰਗੀ ਪੰਥ ਬਤਾਈ। ਤਾਂ ਫਿਰ ਮੈਂ ਉਹਨਾਂ ਸਹੇਲੀਆਂ ਦੇ ਜਾ ਕੇ ਚਰਨੀਂ ਲੱਗਾਂਗੀ, ਮੈਂ ਉਹਨਾਂ ਅੱਗੇ ਜਾ ਕੇ ਬੇਨਤੀਆਂ ਕਰਾਂਗੀ, ਨੀ ਭੈਣੇ, ਜਿੱਦਾਂ ਤੁਸੀਂ ਆਪਣੇ ਮਾਲਕ ਨੂੰ ਮਿਲੀਓ, ਕਿਤੇ ਮੈਨੂੰ ਵੀ ਉਹਦੇ ਮਿਲਾਪ ਦਾ ਰਾਹ ਦੱਸ, ਮੈਨੂੰ ਵੀ ਦੱਸ ਦਿਓ ਉਹ ਕਿੰਨਾ ਗੁਣਾਂ ਕਰਕੇ ਮਿਲਦਾ। ਉਹਨਾਂ ਪਾਸੋਂ ਪ੍ਰਭੂ ਪਤੀ ਦੇ ਮਿਲਾਪ ਦਾ ਮੈਂ ਜਾ ਕੇ ਰਸਤਾ ਪੁੱਛ ਲਵਾਂਗੀ।
ਹੁਕਮ ਪਛਾਣੈ ਨਾਨਕਾ, ਭਉ ਚੰਦਣਾ ਲਾਵੈ।
ਹਾਂ, ਮੇਰੇ ਪਾਤਸ਼ਾਹ ਕਹਿੰਦੇ ਹੁਕਮ ਪਛਾਣੈ ਨਾਨਕਾ, ਭਉ ਚੰਦਨ ਲਾਵੈ। ਹੁਣ ਉਹਦੇ ਮਿਲਾਪ ਦਾ ਰਾਹ ਸਤਿਗੁਰੂ ਜੀ ਦੱਸਦੇ ਆ, ਉਹ ਕਿੱਦਾਂ ਮਿਲਦਾ। ਜਦੋਂ ਉਹ ਇੱਕ ਉਹਦੇ ਨਾਲੋਂ ਵਿਛੜਿਆ ਹੋਇਆ ਜੀਵ ਤਰਲੇ ਲੈਂਦਾ ਹੈ ਨਾ ਵੀ ਮੈਂ ਕਿਸੇ ਨੂੰ ਜਾ ਕੇ ਪੁੱਛੂੰ ਉਹਦੇ ਮਿਲਾਪ ਬਾਰੇ। ਹੁਣ ਧੰਨ ਗੁਰੂ ਨਾਨਕ ਦੇਵ ਮਹਾਰਾਜ ਸਾਨੂੰ ਦੱਸਦੇ ਆ ਕਿੱਦਾਂ ਉਹ ਮਿਲਦਾ ਹੈ। ਹੁਕਮ ਪਛਾਣੈ, ਹੇ ਨਾਨਕ, ਜਦੋਂ ਜੀਵ ਰੂਪੀ ਇਸਤਰੀ ਭਾਵ ਇਹ ਜੀਵ ਪ੍ਰਭੂ ਪਤੀ ਦੀ ਰਜ਼ਾ ਨੂੰ ਸਮਝ ਲੈਂਦਾ ਹੈ, ਉਹਦੇ ਹੁਕਮ ਦੇ ਵਿੱਚ ਰਹਿਣ ਲੱਗ ਜਾਂਦਾ ਹੈ, ਉਹਦੀ ਰਜ਼ਾ ਦੇ ਵਿੱਚ, ਉਹਦੇ ਭਾਣੇ ਦੇ ਵਿੱਚ ਰਹਿਣ ਲੱਗ ਜਾਂਦਾ ਹੈ, ਜਦੋਂ ਉਹਦੇ ਡਰ ਤੇ ਅਦਬ ਨੂੰ ਇਹ ਜਿੰਦ ਵਾਸਤੇ ਸੁਗੰਧੀ ਬਣਾ ਲੈਂਦਾ, ਕਿਉਂਕਿ ਪਤੀ ਦੇ ਮਿਲਾਪ ਦੇ ਵਾਸਤੇ ਸਰੀਰ ਨੂੰ ਸੁਗੰਧੀਆਂ ਲਾਈਆਂ ਜਾਂਦੀਆਂ, ਸੁਗੰਧਿਤ ਕੀਤਾ ਜਾਂਦਾ ਹੈ, ਚੰਦਨ ਲਾਇਆ ਜਾਂਦਾ ਹੈ। ਇੱਥੇ ਵੀ ਮੇਰੇ ਪਾਤਸ਼ਾਹ ਕਹਿੰਦੇ ਹੁਕਮ ਪਛਾਣੈ ਨਾਨਕਾ ਭਉ ਚੰਦਨ ਲਾਵੈ। ਹੁਣ ਅੰਦਰ ਡਰ ਦਾ ਚੰਦਨ ਲਾਉਣਾ ਹੈ। ਕਿਹੜੀ ਸੁਗੰਧੀ? ਸਾਡੇ ਅੰਦਰ ਉਹਦਾ ਅਦਬ ਹੋਵੇ, ਉਹਦਾ ਭੈ ਹੋਵੇ, ਤਾਂ ਡਰ ਅਦਬ ਨੂੰ ਜਿੰਦ ਵਾਸਤੇ ਸੁਗੰਧੀ ਬਣਾਉਣਾ। ਜਿਵੇਂ ਸਰੀਰ ਦੇ ਉੱਤੇ ਕੋਈ ਚੰਦਨ ਲਾਇਆ ਜਾਂਦਾ ਹੈ, ਚੰਦਨ ਆਦਿ ਲਾ ਕੇ ਸੁਗੰਧੀ ਪੈਦਾ ਕੀਤੀ ਜਾਂਦੀ ਹੈ।
ਗੁਣ ਕਾਮਣ ਕਾਮਣ ਕਰੈ, ਤਉ ਪਿਆਰੇ ਕਉ ਪਾਵੈ।
ਹਾਂ, ਉਹਦੇ ਮਿਲਾਪ ਵਾਸਤੇ ਸਾਨੂੰ ਕੋਈ ਆਤਰ ਫਰੇਰ ਜਾਂ ਪਰਫਿਊਮ ਲਾਉਣ ਦੀ ਲੋੜ ਨਹੀਂ। ਉਹ ਪਰਮਾਤਮਾ ਨੂੰ ਜੇ ਮਿਲਣਾ, ਗੱਲਾਂ ਦੋ ਚੇਤੇ ਰੱਖ ਲੈ, ਇੱਕ ਉਹਦੀ ਰਜ਼ਾ ਦੇ ਵਿੱਚ ਰਹਿ, ਇੱਕ ਉਹਦੇ ਡਰ ਅਦਬ ਦੇ ਵਿੱਚ ਰਹਿ। ਇਹੀ ਤੇਰੇ ਵਾਸਤੇ ਸਭ ਤੋਂ ਵੱਡੇ ਪਰਫਿਊਮ ਨੇ, ਸਭ ਤੋਂ ਵੱਡੀਆਂ ਸੁਗੰਧੀਆਂ ਨੇ। ਹੁਣ ਦੂਜੀ ਗੱਲ, ਉਹਦੇ ਮਿਲਾਪ ਵਾਸਤੇ ਸਾਡਾ ਸੰਸਾਰ ਇਹਨਾਂ ਵਹਿਮਾਂ ਭਰਮਾਂ 'ਚ ਪਿਆ, ਜਾਦੂ ਟੂਣੇ ਕਰਨੇ। ਜਾਦੂ ਟੂਣਿਆਂ ਦੇ ਵਿੱਚ ਤਾਂ ਮੇਰੇ ਸਤਿਗੁਰੂ ਜੀ ਕਹਿੰਦੇ, ਜਦੋਂ ਇਹ ਜੀਵ ਆਤਮਾ ਪਤੀ ਨੂੰ ਵਸ਼ ਕਰਨ ਵਾਸਤੇ, ਭਾਵ ਉਹ ਪਰਮਾਤਮਾ ਨੂੰ ਵਸ਼ ਕਰਨ ਵਾਸਤੇ ਆਤਮ ਗੁਣਾਂ ਨੂੰ ਟੂਣੇ ਬਣਾਉਂਦੀ ਹੈ। ਉਹ ਭਲਿਆ ਆ ਦੂਜੇ ਟੂਣਿਆਂ ਨਾਲ ਕੁਛ ਨਹੀਂ ਬਣਨਾ। ਜੇ ਟੂਣਾ ਕਰਨਾ ਤਾਂ ਆਤਮਿਕ ਗੁਣਾਂ ਦਾ ਟੂਣਾ ਕਰ, ਆਪਣੇ ਅੰਦਰ ਗੁਣ ਪੈਦਾ ਕਰ, ਜਿਨ੍ਹਾਂ ਗੁਣਾਂ ਕਰਕੇ ਤੈਨੂੰ ਤੇਰਾ ਪਰਮਾਤਮਾ ਮਿਲ ਪਵੇ, ਤੇਰਾ ਪਤੀ ਉਹ ਪਰਮੇਸ਼ਰ ਮਿਲ ਪਵੇ। ਜੇ ਤੇਰੇ ਅੰਦਰ ਗੁਣ ਨੇ ਤਾਂ ਤੂੰ ਆਪਣੇ ਮਾਲਕ ਨੂੰ ਖੁਸ਼ ਕਰ ਸਕਦਾ, ਤਾਂ ਉਹ ਤੈਨੂੰ ਮਿਲੇਗਾ। ਤਾਂ ਪਾਤਸ਼ਾਹ ਕਹਿੰਦੇ ਤਦੋਂ ਉਹ ਪ੍ਰਭੂ ਪਿਆਰੇ ਦਾ ਮਿਲਾਪ ਹਾਸਲ ਹੋਵੇਗਾ ਜੇ ਆਪਣੇ ਅੰਦਰ ਚੰਗੇ ਗੁਣ ਪੈਦਾ ਕਰੇਗਾ। ਆ ਸੰਸਾਰਕ ਟੂਣੇ ਕਰਨ ਦੀ ਲੋੜ ਨਹੀਂ, ਉਹ ਚੰਗੇ ਗੁਣਾਂ ਨੂੰ ਹੀ ਤੂੰ ਆਪਣੇ ਟੂਣੇ ਬਣਾ ਲੈ, ਜਿਨ੍ਹਾਂ ਕਰਕੇ ਤੈਨੂੰ ਪਿਆਰਾ ਮਿਲ ਪਵੇਗਾ।
ਜੋ ਦਿਲ ਮਿਲਿਆ ਸੋ ਮਿਲ ਰਹਿਆ, ਮਿਲਿਆ ਕਹੀਐ ਰੇ ਸੋਈ।
ਹਾਂ, ਪਾਤਸ਼ਾਹ ਕਹਿੰਦੇ ਹੇ ਭਾਈ, ਜਿਹੜਾ ਮਨੁੱਖ ਆਪਣੇ ਦਿਲ ਦੇ ਰਾਹੀਂ ਪਰਮਾਤਮਾ ਦੇ ਚਰਨਾਂ ਵਿੱਚ ਮਿਲਿਆ ਹੈ, ਜੋ ਦਿਲ ਮਿਲਿਆ ਸੋ ਮਿਲ ਰਹਿਆ, ਮਿਲਿਆ ਕਹੀਐ ਰੇ ਸੋਈ। ਜਿਹੜਾ ਮਨੁੱਖ ਆਪਣੇ ਦਿਲ ਦੇ ਰਾਹੀਂ ਪਰਮਾਤਮਾ ਦੇ ਚਰਨਾਂ ਦੇ ਵਿੱਚ ਮਿਲਿਆ, ਉਹ ਸਦਾ ਪ੍ਰਭੂ ਦੇ ਨਾਲ ਮਿਲਿਆ ਰਹਿੰਦਾ ਹੈ। ਉਹੀ ਮਨੁੱਖ ਪ੍ਰਭੂ ਚਰਨਾਂ ਦੇ ਵਿੱਚ ਮਿਲਿਆ ਹੋਇਆ ਆਖਿਆ ਜਾ ਸਕਦਾ ਹੈ ਜੀ।
ਜੇ ਬਹੁ ਤੇਰਾ ਲੋਚੀਐ, ਬਾਤੀ ਮੇਲ ਨ ਹੋਈ।
ਹਾਂ, ਪਾਤਸ਼ਾਹ ਕਹਿੰਦੇ, ਜੇ ਬਹੁ ਤੇਰਾ ਲੋਚੀਐ, ਬਾਤੀ ਮੇਲ ਨਾ ਹੋਈ। ਪਾਤਸ਼ਾਹ ਕਹਿੰਦੇ, ਇਹ ਨਿਰੀਆਂ ਗੱਲਾਂ ਕਰਨ ਦੇ ਨਾਲ ਰੱਬ ਨਹੀਂ ਮਿਲਦਾ। ਬਹੁਤੇ ਬੰਦੇ ਗੱਲਾਂ ਦੇ ਪਹਾੜ ਬੰਨ੍ਹ ਦਿੰਦੇ ਆ ਨਾ, ਬਹੁਤ ਗੱਲਾਂ ਕਰਦੇ ਐ। ਉਹ ਭਲਿਆ, ਇਹ ਨਿਰੀਆਂ ਗੱਲਾਂ ਦੇ ਰਾਹੀਂ ਪ੍ਰਭੂ ਨਾਲ ਮਿਲਾਪ ਨਹੀਂ ਹੋ ਸਕਦਾ। ਇਹ ਤਾਂ ਆਪਣੇ ਅੰਦਰ ਗੁਣ ਪੈਦਾ ਕਰਨੇ ਪੈਣਗੇ, ਆਪਣੇ ਅੰਦਰ ਉਹਦਾ ਭੈ, ਉਹਦਾ ਡਰ ਅਦਬ ਬਣਾਉਣਾ ਪਵੇਗਾ, ਆਪਣੇ ਅੰਦਰੋਂ ਉਹਦੀ ਰਜ਼ਾ ਦੇ ਵਿੱਚ ਰਹਿਣਾ ਪਵੇਗਾ, ਫਿਰ ਮਿਲੂਗਾ। ਨਹੀਂ ਉਹ ਤੋਂ ਗੱਲਾਂ ਗੱਲਾਂ ਕਰ ਕਰਕੇ ਅਸੀਂ ਬੜੇ ਪਹਾੜ ਬੰਨ੍ਹ ਦਿੰਦੇ ਆ, ਏਦਾਂ ਕਿਤੇ ਰੱਬ ਮਿਲਣ ਨਹੀਂ ਲੱਗਿਆ। ਤਾਂ ਪਾਤਸ਼ਾਹ ਕਹਿੰਦੇ, ਨਿਰੀਆਂ ਗੱਲਾਂ ਦੇ ਰਾਹੀਂ ਪ੍ਰਭੂ ਨਾਲ ਮਿਲਾਪ ਨਹੀਂ ਹੋ ਸਕਦਾ, ਭਾਵੇਂ ਕਿਤਨੀ ਹੀ ਤਾਂਘ ਕਰਦੇ ਰਹੀਏ, ਜਿੰਨਾ ਚਿਰ ਤੂੰ ਆਪਣੇ ਅੰਦਰ ਗੁਣ ਨਹੀਂ ਪੈਦਾ ਕਰਦਾ ਹੈ।
ਧਾਤ ਮਿਲੈ ਫੁਨ ਧਾਤ ਕੋ, ਲਿਵ ਲਾਵੈ ਕੋ ਧਾਵੈ।
ਹਾਂ, ਪਾਤਸ਼ਾਹ ਕਹਿੰਦੇ, ਧਾਤ ਮਿਲੈ ਫੁਨ ਧਾਤ ਕੋ, ਲਿਵ ਲਾਵੈ ਕੋ ਧਾਵੈ। ਜਿਵੇਂ ਇੱਕ ਧਾਤ ਦੂਜੀ ਧਾਤ ਦੇ ਵਿੱਚ ਮਿਲ ਜਾਂਦੀ, ਜਦੋਂ ਉਹਦਾ ਮਿਲਾਪ ਹੁੰਦਾ ਹੈ, ਜਿਵੇਂ ਪਾਣੀ ਨੂੰ ਪਾਣੀ ਦੇ ਵਿੱਚ ਪਾ ਦਈਏ, ਪਾਣੀ ਤੇ ਪਾਣੀ ਇੱਕ ਹੋ ਜਾਂਦਾ ਹੈ, ਉਹਦੇ ਵਿੱਚ ਕੋਈ ਫਰਕ ਨਹੀਂ ਰਹਿ ਜਾਂਦਾ। ਸਿਉਨੇ ਦੇ ਚਾਰ ਗਹਿਣੇ, ਉਹਨਾਂ ਨੂੰ ਇਕੱਠੇ ਤਾਂ ਫਿਰ ਕਠਾਲੀ ਦੇ ਵਿੱਚ ਪਾ ਕੇ ਜਦੋਂ ਗਰਮ ਕੀਤਾ ਜਾਂਦਾ ਸਿਉਨਾ, ਉਹ ਢਲ ਕੇ ਫਿਰ ਇੱਕੋ ਰੂਪ ਇੱਕ ਸੋਨੇ ਦੀ ਡਲੀ ਹੋਈ ਬਣ ਜਾਂਦੀ ਹੈ। ਉਹ ਵੱਖਰੇ ਵੱਖਰੇ ਰੂਪ ਉਹਦੇ ਖਤਮ ਹੋ ਜਾਂਦੇ ਹੈ, ਉਹ ਇੱਕੋ ਹੀ ਰੂਪ ਹੋ ਜਾਂਦਾ ਹੈ। ਉਹ ਸਿਉਨੇ ਦੇ ਵਿੱਚ ਫਿਰ ਕੋਈ ਵੱਖਰਾ ਫਰਕ ਨਹੀਂ ਰਹਿੰਦਾ। ਇੱਕ ਦੂਜੇ ਦੇ ਨਾਲ ਉਹ ਗਹਿਣਾ ਢਲ ਕੇ ਮਿਲ ਜਾਂਦਾ ਹੈ। ਤਾਂ ਸਤਿਗੁਰੂ ਜੀ ਕਹਿੰਦੇ, ਹੇ ਭਾਈ, ਜਿਵੇਂ ਸਿਉਨਾ ਆਦਿਕ ਇਹ ਧਾਤ ਕਠਾਲੀ ਦੇ ਵਿੱਚ ਗਲ ਕੇ ਮੁੜ ਕੇ ਹੋਰ ਸਿਉਨੇ ਧਾਤ ਦੇ ਨਾਲ ਮਿਲ ਜਾਂਦਾ ਹੈ, ਇਸੇ ਤਰ੍ਹਾਂ ਪਿਆਰ ਪਿਆਰ ਦੇ ਵੱਲ ਦੌੜਦਾ ਹੈ, ਪਿਆਰ ਪਿਆਰ ਦੇ ਵੱਲ ਖਿੱਚ ਖਾਂਦਾ ਹੈ। ਜਿਵੇਂ ਉਹ ਸਿਉਨੇ ਦੀ ਧਾਤ ਕਠਾਲੀ 'ਚ ਪੈ ਕੇ ਜਦੋਂ ਗਰਮ ਹੋ ਕੇ ਪਿਘਲਦੀ ਹੈ, ਉਹ ਦੂਸਰੇ ਸਿਉਨੇ ਦੇ ਵੱਲ ਨੂੰ ਜਾਂਦੀ ਹੈ, ਉਹ ਇੱਕ ਮਿੱਕ ਹੁੰਦੀ ਹੈ। ਇਹਦੇ ਪਿਆਰ ਪਿਆਰ ਦੇ ਵੱਲ ਖਿੱਚਦਾ ਹੈ, ਉਹ ਵੀ ਇੱਕ ਦੂਜੇ ਦੇ ਨਾਲ ਇੱਕ ਮਿੱਕ ਹੁੰਦਾ ਹੈ ਜੀ।
ਗੁਰ ਪ੍ਰਸਾਦੀ ਜਾਣੀਐ, ਤਉ ਅਨੁਭਉ ਪਾਵੈ।